ਅਸਟਪਦੀ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ।
ਹਾਂ, ਇਹ ਉਹ ਮੰਨਦੇ ਨੇ ਵੀ ਆ ਮਾਤ ਪਿਤਾ ਇੱਥੇ ਹੀ ਰਹਿ ਜਾਂਦੇ ਨੇ, ਤਾਂ ਸਾਰੇ ਜਾਣਦੇ ਸੀ ਲੋਕ ਬਈ ਆਮ ਪ੍ਰਚਾਰ ਹੁੰਦਾ ਹੀ ਸੀ, ਸਾਰੇ ਕਹਿੰਦੇ ਹੀ ਇਹ ਤਾਂ ਕੋਈ ਗੱਲ ਨਹੀਂ। ਉੱਥੇ ਸ਼ੁਰੂ ਕਰ ਲਈ ਵੀ ਜਿੱਥੇ ਮਾਤਾ ਪਿਤਾ ਸੁਤਮੀਤ ਭਾਈ ਨਾਲ ਨਹੀਂ ਹੁੰਦੇ ਤੇਰੇ, ਇਹਦੀ ਸੰਸਾਰ ਛੱਡਣ ਤੋਂ ਬਾਅਦ ਜਾਂ ਸਰੀਰ ਛੱਡ ਜਾਣਾ, ਚਾਹੇ ਮਾਤ ਪਿਤਾ ਸੁਤ ਮੀਤ ਨਾ ਭਾਈ, ਕੋਈ ਵੀ ਨਹੀਂ ਉੱਥੇ ਮਦਦ ਕੋਈ ਵੀ ਨਹੀਂ ਕਰ ਸਕਦਾ।
ਭਾਈ।
ਸਰੀਰ 'ਚ ਜਿੰਨਾ ਚਿਰ ਕੋਈ ਪਾਣੀ ਪਿਲਾ ਦੂ, ਉਠਾਲ ਦੂ, ਬਿਠਾਲ ਦੂ, ਜੇ ਸਰੀਰ ਹੀ ਨਹੀਂ ਰਿਹਾ ਫਿਰ ਦੱਸ, ਫਿਰ ਆਪਾਂ ਉਹਦੀ ਮਦਦ ਕੀ ਕਰਾਂਗੇ ਦੱਸ। ਜਿੰਨਾ ਚਿਰ ਸਰੀਰ ਆ ਓਨਾ ਚਿਰ ਆਪਾਂ ਸਰੀਰ ਨੂੰ ਟੱਚ ਕਰਾਂਗੇ, ਵਿੱਚ ਤਾਂ ਹੈ ਉਹ। ਜੇ ਸਰੀਰ ਤੇ ਹੀ ਬਾਹਰ ਹੋ ਗਿਆ, ਆਪਾਂ ਦੱਸੋ ਕੀ ਕਰ ਸਕਦੇ ਹਾਂ। ਫਿਰ ਆਪਣਾ ਸੰਪਰਕ ਘਟਿਆ ਗਿਆ, ਉਹਦਾ ਸਾਡੇ ਨਾਲ ਸੰਪਰਕ ਹੈਗਾ ਚਾਹੇ, ਪਰ ਸਾਡਾ ਘਟਿਆ ਗਿਆ। ਉਹਦਾ ਤਾਂ ਉਹ ਜਾਣਦਾ, ਸਾਨੂੰ ਕੀ ਪਤਾ ਉਹਦਾ ਹੈ ਜਾਂ ਨਹੀਂ ਹੈ, ਇਹ ਬਹਿਸ 'ਚ ਨਹੀਂ ਆਪਾਂ ਪੈਂਦੇ, ਪਰ ਸਾਡਾ ਜ਼ਰੂਰ ਘਟਿਆ ਗਿਆ।
ਲੋਹੇ ਜੰਗੋ ਹੀ ਰਿੰਗ ਪਿਆ ਹੋ ਗਿਆ।
ਹਾਂ, ਚਾਹੇ ਮਾਤ ਪਿਤਾ ਸੁਤ ਮੀਤ ਨ ਭਾਈ, ਮਨ
ਊਹਾ ਨਾਮ ਤੇਰੇ ਸੰਗ ਸਹਾਈ।
ਮਨ ਨੂੰ ਸਬਲ ਮਨ ਉਹ ਨਾਮ ਤੇਰੇ ਸੰਗ, ਉੱਥੇ ਇਹਨੇ ਮਦਦ ਕਰਨੀ ਹੈ। ਲਾਪਰਵਾਹੀ ਨਾਮ ਦੀ ਸੁਤ ਮੀਤ ਭਰਾਵਾਂ ਬੰਦਾ ਕਰਕੇ ਕਰ ਰਹੇ। ਜਿੱਥੇ ਇਹਨਾਂ ਨੇ ਨਹੀਂ ਕੰਮ ਹੋਣਾ, ਉੱਥੇ ਇਹਨੇ ਕੰਮ ਹੋਣਾ, ਪਰ ਉਹਨਾਂ ਨਾਲ ਜ਼ਿਆਦਾ ਇਹਦੀ ਲੋੜ ਹੈ। ਜਿੱਥੇ ਕੁਝ ਵੀ ਨਹੀਂ ਕੰਮ ਹੋਣਾ, ਰੁਪਈਆ ਨਹੀਂ ਕੰਮ ਹੋਣਾ, ਸਰੀਰ ਦਾ ਜ਼ੋਰ ਵੀ ਨਹੀਂ ਕੰਮ ਹੋਣਾ, ਅਕਲ ਵੀ ਨਹੀਂ ਕੰਮ ਹੋਣੀ, ਉੱਥੇ ਸ਼ਾਇਦ ਬੰਦੂਕ ਕੰਮ ਆ ਜਾਵੇ। ਫਿਰ ਡਾਕੂ ਆਏ ਹੋਏ ਨੇ, ਉੱਥੇ ਅਕਲ ਕੀ ਕਰੂ ਤੇਰੀ? ਹਥਿਆਰ ਚਾਹੀਦਾ ਉੱਥੇ ਤਾਂ, ਹਥਿਆਰ ਹੈ ਹੌਸਲਾ। ਉੱਥੇ ਤਾਂ ਫਿਰ ਉਹੀ ਕੰਮ ਹੋਣਾ, ਹਥਿਆਰ ਹੀ ਕੰਮ ਹੋਣਾ। ਉੱਥੇ ਤਾਂ ਨੇਜਾ ਨਾਮ ਨਿਸ਼ਾਨੇ ਕੰਮ ਹੋਣਾ। ਉੱਥੇ ਤਾਂ ਗਿਆਨ ਦਾ ਹੀ ਗੋਲਾ ਚੱਲਣਾ, ਗੋਲਾ ਗਿਆਨ ਚਲਾਇਆ ਤਾਂ ਉਹ ਜਿਹੜੀਆਂ ਫੌਜਾਂ ਨੇ ਤਾਂ ਭੱਜਣੀਆਂ ਨੇ ਉੱਥੇ। ਉੱਥੇ ਬਾਹਰਲੀ ਅੱਗ ਨਹੀਂ, ਸਹਿਜ ਬ੍ਰਹਮ ਅਗਨ ਸਹਿਜੇ ਪ੍ਰਜਾਲੀ ਉੱਥੇ ਤਾਂ। ਇਸ ਕਰਕੇ ਅਸੀਂ ਕਿਉਂ ਵਿਸਾਰਿਆ ਹੋਇਆ ਨਾਮ ਕਿ ਸੁੱਤ ਮੀਤ ਮਾਤ ਪਿਤਾ ਇਹ ਭਾਈ, ਇਹਨਾਂ ਦੇ ਕਰਕੇ ਨਾਮ ਵਿਸਾਰਿਆ ਹੋਇਆ।
ਇਹਾਂ ਸਹਾਈ ਨੇ ਨਾ ਤਾਂ ਕਰਕੇ ਊਹਾਂ ਸਹਾਈ ਦੀ ਗੱਲ ਕਰੀ ਹੈ। ਇਹਾਂ ਤਾਂ ਮਾੜਾ ਮੋਟਾ ਸਹਾਇਤਾ ਕਰ ਦਿੰਦੇ ਨੇ ਜਿੰਨਾ ਚਿਰ ਸਰੀਰ 'ਚ ਹੈ।
ਨਹੀਂ, ਓਹੋ, ਨਹੀਂ ਨਹੀਂ ਨਹੀਂ, ਇਹ ਨਹੀਂ ਕਿਹਾ ਹੈ ਸਾਈ।
ਇਹ ਨਹੀਂ ਕਿਹਾ ਵੀ ਇਹਨਾਂ ਦੀ ਲੋੜ ਨਹੀਂ ਹੈ, ਇਹ ਵੀ ਨਹੀਂ ਕਿਹਾ, ਬਿਲਕੁਲ ਨਹੀਂ ਕਿਹਾ। ਕਿੱਥੇ ਕਿਹਾ ਵੀ ਲੋੜ ਨਹੀਂ ਇਹਨਾਂ ਦੀ? ਜਾਂ ਇਹਨਾਂ ਨਾਲ ਤੂੰ ਕਿਉਂ ਜੁੜਿਆ ਹੈ, ਕਿੱਥੇ ਕਿਹਾ?
ਇਹਦਾ ਕਿ ਇਹਾਂ ਤਾਂ ਸਾਹੀ ਹੈਗੇ ਹੀ ਨੇ।
ਉਹ ਕਿਹਾ ਵੀ ਉਹਦੀ ਜਿਹੜੀ ਤਾਂ ਲਾਪਰਵਾਹੀ ਇਹਨਾਂ ਕਰਕੇ ਕੀਤੀ ਹੈ, ਭਾਵੇਂ ਇਹਨਾਂ ਦੀ ਲੋੜ ਹੈ, ਪਰ ਉਹ ਇੰਨੀ ਇੰਪੋਰਟੈਂਟ ਚੀਜ਼ ਹੈ, ਉਹ ਜਿੱਥੇ ਇਹਨਾਂ ਨੇ ਕੰਮ ਨਹੀਂ ਆਉਣਾ ਉੱਥੇ ਉਹਨੇ ਕੰਮ ਆਉਣਾ, ਤਾਂ ਇਹਨਾਂ ਕਰਕੇ ਉਹਨੂੰ ਵਿਸਾਰਤਾ। ਆਹ ਗੱਲ ਕਹੀ ਹੋਈ ਹੈ, ਗੱਲ ਦੀ ਉਹ ਆਪਾਂ ਗਲਤ ਅਰਥ ਨਹੀਂ ਲਾ ਸਕਦੇ ਐਵੇਂ।
ਉਹਨਾਂ ਲਫ਼ਜ਼ ਵੀ ਜਹਿ ਲਾਤਾ, ਹੁਣ ਇਹ ਵੀ ਮੈਨੂੰ ਪਤਾ ਵੀ ਕਦ ਕਿੱਥੇ
ਹਾਂ, ਜਿਸ ਜਗ੍ਹਾ ਮਾਤ ਪਿਤਾ ਸੁਤ ਜਿਹੜੇ ਨੇ ਮੀਤ ਭਾਈ ਕੁਛ ਨਹੀਂ ਤੇਰਾ ਮਦਦ ਕਰ ਸਕਦੇ, ਉੱਥੇ ਨਾਮ ਨੇ ਸਹਾਇਤਾ ਕਰਨੀ ਹੈ।
ਉਹ ਚਾਹੇ ਇਹਾਂ ਵੀ ਹੈ,
ਯਹਾਂ ਵੀ ਹੋਵੇ ਵਹਾਂ ਵੀ ਹੋਵੇ, ਯਹਾਂ ਵਹਾਂ ਦਾ ਨਹੀਂ ਕੋਈ ਮਤਲਬ ਹੈ।
ਚਾਹੇ ਇਹਾਂ ਹੈ ਚਾਹੇ ਉਹ ਹੈ।
ਪ੍ਰੈਫਰੈਂਸ ਮਿਲਦੇ ਆ।
ਜਹਿ ਤਾਂ ਮੈਂ ਜਹਿ ਲਫ਼ਜ਼ ਲੱਗ ਗਿਆ ਮੂਹਰੇ, ਜਹਿ
ਜੈ ਲਾ।
ਜਿੱਥੇ ਜਿੱਥੇ ਦੀ ਗੱਲ ਹੈ ਨਾ ਭਾਈ, ਜਿੱਥੇ ਕੋਈ ਤੈਨੂੰ ਡਾਕੂ ਮੰਨ ਲਿਆ ਗਲਤੀ ਨਾਲ, ਜਿਵੇਂ ਛੇਵੇਂ ਪਾਤਸ਼ਾਹ ਨੂੰ ਮੰਨ ਲਿਆ ਜੀ ਇਹ ਤਾਂ ਜੜ ਪੱਟਣ ਨੂੰ ਫਿਰਦੇ ਨੇ ਇਹਨਾਂ ਦੀ ਰਾਜ ਦੀ, ਰਲ ਕੇ ਬਾਈ ਧਾਰੀਆਂ ਨਾਲ ਉਹਨਾਂ ਨੇ ਸਾਬਤ ਕਰਤਾ, 52 ਰਾਜੇ ਨਾਲ ਜੋੜਤੇ ਸਰਕਾਰ ਦੇ 40 ਦਿਨ ਚ ਗਵਾਲੀਅਰ ਜਾ ਕੇ, ਜਿਹੜੇ ਬਾਗੀ ਸੀ, ਬੰਦੇ ਹੀ ਨਹੀਂ ਸੀ ਸਰਕਾਰ ਨਾਲ, 52 ਰਾਜੇ ਜੋੜਤੇ 40 ਦਿਨ ਚ।
ਜਿੱਥੇ ਵੀ। ਹਾਂ
ਤੇ ਫਿਰ ਉਹ ਜਿਹੜਾ ਦੂਆ ਧੜਾ ਝੂਠਾ ਹੋ ਗਿਆ। ਤੁਸੀਂ ਕਹਿੰਦੇ ਹੋ ਚਾਹੁੰਦਾ ਵੀ ਹਿੰਦੁਸਤਾਨ ਦੇ ਰਾਜਾ ਨਾਲ ਮਿਲ ਕੇ ਮੈਂ ਦਿੱਲੀ ਦੀ ਹਕੂਮਤ ਲੈ ਲਾਂ, ਇਹ ਦਿੱਲੀ ਦੀ ਹਕੂਮਤ 52 ਰਾਜੇ ਨਾਲ ਜੋੜਤੇ ਨੇ, ਸਹਿਮਤ ਕਰਤੇ, ਇਹ ਕਹਿੰਦਾ ਮਿਲ ਕੇ ਰਹੋ। ਉਹ ਤੋਂ ਬਾਅਦ ਫਿਰ ਚੰਦੂ ਜਿਹੜਾ ਗਰੁੱਪ ਸੀ, ਰਿਪੋਰਟਾਂ ਜਿਹੜੀਆਂ ਗਲਤ ਕਰ ਦਿੱਤੇ, ਉਹ ਤੋਂ ਬਾਅਦ ਚੰਦੂ ਨੂੰ ਕਿਹਾ ਵੀ ਦੇ ਦਿਓ। ਜੋ ਸੀਆਈਡੀ ਸੀ ਚੰਦੂ ਉਹਦੀ ਕਰਵਾ ਰਹੇ ਸੀ ਦੂਏ ਭਾਈ ਸਾਰੇ ਰਲ ਕੇ, ਉਹ ਸੀਆਈਡੀ ਗਲਤ ਹੋ ਗਈ। ਉਹ ਤਾਂ ਦੂਏ ਪਾਸੇ ਕੌਣ ਸੀ? ਦੂਏ ਪਾਸੇ ਮੀਆਂ ਮੀਰ ਸੀ, ਦੂਏ ਪਾਸੇ Guru ਸੀ ਖੜਾ ਉਹਦਾ, ਰਾਜੇ ਦਾ, ਰਾਣੀ ਦਾ।
ਜਹਾਂ
ਉਧਰ ਉਹ ਖੜ ਗਿਆ, ਇੱਕ ਪਾਸੇ ਹਕੂਮਤ ਹੈ, ਇੱਕ ਪਾਸੇ ਉਹਦਾ Guru ਹੈ। ਫੇਰ ਤਾਂ ਇਹੀ ਹੋਇਆ ਬਈ। ਉਹ ਕਹਿੰਦਾ ਤੇਰੀ ਜੜ ਪੱਕੀ ਇਹ ਕਰ, ਤੇਰੀ ਜੜ ਪੱਕੀ ਕਰਦਾ, ਰਾਜੇ ਇੱਥੋਂ ਮਿਲਿਆ ਹੋਇਆ, ਫਿਰ ਵੀ ਕਰੋ ਹੁਣ। ਫਿਰ ਉਹ ਗਵਾਲੀਅਰ ਦੇ ਕਿਲੇ 'ਚ ਭੇਜੇ, ਉੱਥੇ ਜਿਹੜੇ ਰਾਜੇ ਨੇ ਪੱਲੇ ਉਹ ਨਹੀਂ ਹੈਗੇ ਖਿਲਾਫ ਇੱਧਰਲੇ ਦੱਖਣ ਵਾਲੇ, ਉਹਨਾਂ ਦੀ ਹੋਰ ਹੈ ਵਿਚਾਰਧਾਰਾ, ਹੋਰ ਹੈ ਉਹਨਾਂ ਦੀ, ਉਹ ਵੈਦਿਕ ਵਿਚਾਰਧਾਰਾ ਦਿੰਦੇ, ਇਹ ਸਿਮਰਤ ਸ਼ਾਸਤਰ ਵਾਲੀ ਵਿਚਾਰਧਾਰਾ ਇੱਧਰਲੀ। ਵੀ ਉਹਨਾਂ ਨੂੰ Nanak ਨੂੰ ਮੰਨਦੇ ਨੇ ਉਹ, ਉਹਨਾਂ ਨੂੰ ਨਾਲ ਜੋੜ ਦੇਵੇ, ਉਹ ਕਹਿੰਦੇ ਉਹਨਾਂ ਨੂੰ ਜੋੜ ਦਿੰਦੇ ਸੀ।
ਨਾਲ ਗਿਆ ਮੀਆਂ ਮੀਰ ਉੱਥੇ। ਮੀਆਂ ਮੀਰ ਦੀ ਜਗ੍ਹਾ ਕਿਲੇ ਦੇ ਵਿੱਚ ਹੈ, ਵਿੱਚ ਸੀ 84 ਚ ਆ, ਹੁਣ 92 ਚ ਢਾਈ ਹੈ। ਇੱਟਾਂ ਹੀ ਪਈਆਂ ਸੀ, ਹਾਂ ਥੜਾ ਹੀ ਸੀ ਗਵਾਲੀਅਰ ਦੇ ਕਿਲੇ, ਉੱਥੇ ਗੁਰਦੁਆਰਾ ਬਣਾਤਾ, ਉਹ ਜਗ੍ਹਾ ਵਿੱਚ ਆ ਗਈ।
ਗਵਾਲੀਅਰ ਦੇ ਕਿਲੇ 'ਚ।
ਉਹ ਮੈਂ ਕਿਹਾ ਤੁਸੀਂ ਇਹ ਕੀ ਕੀਤਾ? ਉਹ ਜਗ੍ਹਾ ਰੱਖਣੀ ਸੀ ਤੁਸੀਂ, ਕੋਈ ਜ਼ਰੂਰੀ ਹੈ ਗੁਰਦੁਆਰਾ ਬਣਾਉਣਾ ਸੀ? ਨਾ ਬਣਾਉਂਦੇ, ਗੁਰਦੁਆਰਾ ਭਰੇ ਬਣਾ ਦਿੰਦੇ, ਰਹਿਣੀ ਚਾਹੀਦੀ ਸੀ ਨਿਸ਼ਾਨੀ, ਇਤਿਹਾਸ ਹੀ ਖਤਮ ਕਰਤਾ।
ਫਿਰ ਸਾਈਂ ਮੀਆਂ ਮੀਰ ਦੀ ਨਿਸ਼ਾਨੀ ਰਹਿਣੀ ਚਾਹੀਦੀ ਹੈ, ਸਬੂਤ ਤੇ ਪ੍ਰੂਫ ਵੀ ਉਹ। ਹਾਂ, ਨਾਲੇ ਸੇਧ ਮਿਲਦੀ ਹੈ ਅੱਗੇ ਕਹਾ।
ਹਾਂਜੀ,
ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ।
ਉੱਥੋਂ ਸਿੱਧੇ ਗਵਾਲੀਅਰ ਤੋਂ ਆਗਰੇ ਆਏ ਨੇ। ਦਿੱਲੀ ਨਹੀਂ ਹੈਗਾ ਰਾਜ ਉਦੋਂ, ਆਗਰੇ ਰਾਜਾ ਸ਼ਾਹਜਹਾਨ ਆਗਰੇ ਕੈਦ ਕੀਤਾ ਹੋਇਆ ਬਾਅਦ ਚ ਔਰੰਗਜ਼ੇਬ ਦਾ। ਆਗਰੇ ਉਹਨਾਂ ਨੇ ਕਹਿਤਾ ਵੀ ਆ ਹੋ ਗਿਆ ਰਾਜੇ, ਚਲੇ ਗਏ ਸਾਰੇ ਕਰਤੇ ਨਾਲ ਨਾਲ ਲੈ ਕੇ ਆਇਆ ਆਗਰੇ, ਨਾਲੇ ਆਏ ਨੇ ਗਵਾਲੀਅਰ ਦੇ ਰਾਜੇ। ਕਹਿੰਦੇ ਜਿੰਨੇ ਜੀ ਤਲੀਆਂ ਫੜ ਕੇ ਉਹਦਾ ਵੀ ਗੱਲਾਂ ਬਣਾਈਆਂ ਹੋਈਆਂ ਸੀ, ਉੱਥੇ ਆ ਕੇ ਗੱਲਬਾਤ ਕਰਾਤੀ ਕਿਲੇ 'ਚ ਸਾਰੇ, ਵੀ ਕੋਈ ਸ਼ਿਕਾਇਤ ਹੋਵੇ ਰਾਜੇ ਵੱਲੋਂ, ਮੀਆਂ ਮੀਰ ਕਹਿੰਦਾ ਮੈਂ ਜ਼ਿੰਮੇਵਾਰ, ਮੇਰਾ ਚੇਲਾ ਹੈ, ਮੈਨੂੰ ਸ਼ਿਕਾਇਤ ਕਰੇ ਉਹਦੀ। ਜੇ ਇਹਦੇ ਕੋਈ ਦੂਏ ਵੀ ਸ਼ਿਕਾਇਤ ਥੱਲੇ ਸ਼ਰਾਰਤ ਕਰਨ ਵਾਲੇ ਨੇ ਕਰਦੇ ਨੇ, ਤੁਸੀਂ ਮੈਨੂੰ ਦੱਸੋ। ਉਧਰ ਛੇਵੇਂ ਪਾਤਸ਼ਾਹ ਸੀ ਗਈ ਨਾਲ, ਮੀਆਂ ਮੀਰ ਕਹਿੰਦਾ ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਜਿੰਨਾ ਚਿਰ ਉਹਨਾਂ ਜਦ ਤੁਸੀਂ ਜਿਹੜੀ ਸ਼ਿਕਾਇਤ ਹੈ ਲੜਿਓ ਨਾ ਪਰ ਕਿਸੇ ਨੂੰ। ਇਹ ਤੇ ਭੜਕਾਉਂਦੇ ਵੀ ਸੀ ਨਾ ਰਾਜਾ ਨੂੰ ਖਿਲਾਫ ਕਰਦੇ ਇੱਕ ਦੂਜੇ ਚ, ਇਹ ਸਿਆਸਤ ਇਦਾਂ ਹੀ ਚੱਲਦੀ ਰਹਿੰਦੀ ਹੈ ਇਹ। ਹਾਂਜੀ,
ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚੱਲੇ।
ਜਾਂ ਮਹਾ ਭਿਆਨ, ਜਿੱਥੇ ਮਹਾ ਭਿਆਨਕ ਦੂਤ ਜਮ ਦਲਦਾ ਤੈਨੂੰ ਭਰਮ ਆ ਕੇ ਹਾਵੀ ਹੋ ਜਾਂਦਾ ਨਾ, ਰਾਹ ਨਹੀਂ ਕੋਈ ਲੱਭਦਾ, ਹੁਣ ਕੀ ਕਰਾਂ। ਜਮ ਭਰਮ ਨੂੰ ਕਹਿੰਦੇ ਨੇ, ਜਾਂ ਭਰਮ ਆਉਂਦਾ ਸੁੱਧ ਬੁੱਧ ਕੁਝ ਨਹੀਂ ਰਹਿੰਦੀ, ਬਸ ਆਦਮੀ ਦਾ ਹਨੇਰਾ ਹੋ ਜਾਂਦਾ, ਫਿਰ ਤਾਂ ਉਹਨੂੰ ਰੱਬੇ ਬਚਾਵੇ ਤਾਂ ਬਚਾਵੇ, ਫਿਰ ਉਹ ਰੱਬ ਆਸਰੇ ਹੋ ਜਾਂਦਾ, ਹੁਣ ਇੱਥੋਂ ਉਹੀ ਕੱਢੂ, ਆਪਣੀ ਅਕਲ ਦਾ ਕੰਮ ਨਾ ਕਰੇ ਫਿਰ ਉੱਥੇ ਕੀ ਕਰੂ। ਧਿਆਨ ਦੂਤ ਜਬ ਦਲੈ ਦਲੈ ਦੋ ਕਰਤੇ ਮਨ ਅੱਡ ਕਰਤਾ, ਡਿਪਰੈਸ਼ਨ ਚ ਸੋਚੀ ਹੋ ਜਾਂਦਾ, ਹੁਣ ਕੀ ਕਰੀਏ, ਇਲਾਜ ਕੋਈ ਲੱਭਦਾ ਹੀ ਨਹੀਂ ਹੈ। ਜਦ ਸੋਚਾਂ ਜ਼ਿਆਦਾ ਹੋਣ, ਇਲਾਜ ਕੋਈ ਚਿੰਤਾ ਹੋਵੇ, ਇਲਾਜ ਕੋਈ ਹੋਵੇ ਨਾ, ਉੱਥੇ ਦੂਤ ਜਮ ਦਲੇ ਹੈ। ਕੀ ਦੂਤ ਜਮ ਦਲੇ, ਉਦੋਂ ਵੀ ਕੋਈ ਭੈੜੀ ਹਾਲਤ ਹੁੰਦੀ ਆਦਮੀ ਦੀ, ਬਹੁਤ ਬੜੀ ਕੋਈ ਚਿੰਤਾ ਹੋਵੇ ਕਿਸੇ ਗੱਲ ਦੀ ਹੋਵੇ, ਉਹਦਾ ਕੋਈ ਇਲਾਜ ਨਾ ਲੱਭਦਾ ਹੋਵੇ, ਉਦੋਂ ਔਖਾ ਸਮਾਂ ਕਿਹੜਾ ਹੋਊਗਾ ਆਦਮੀ ਦਾ। ਉਹ ਧਿਆਨ ਦੂਤ ਜਮ ਦਲੇ ਹੈ।
ਦੂਧ ਜਮ ਦਲਿਆ, ਉਹ ਦੂਧ ਜਮ ਕਿਹੜਾ? ਦੂਧ ਚੱਕੀ ਚ ਪਾ ਕੇ ਤੁਹਾਨੂੰ ਪੀਊਗਾ। ਉਹ ਇੱਥੇ ਹੀ ਜੀਵਨ ਦੀ ਉਹ ਗੱਲ ਹੈ, ਦੂਧ ਜਮ ਦਲਿਆ। ਹਾਂ,
ਜਹਾਂ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ।
ਤਾਂ ਨਾਮ ਸੰਗ ਤੇਰੇ ਚਲਾ।
ਤੈ ਕੇਵਲ ਨਾਮ।
ਆ ਕੋਈ ਸਾਖਤ ਤੈਨੂੰ ਰਾਹ ਉਲਟੇ ਪਾਉਣ ਲੱਗ ਜਵੇ, ਮਤ ਪੁੱਠੀ ਦੇਣ ਲੱਗ ਜਵੇ, ਉੱਥੇ ਜੇ ਤੇਰਾ ਆਪਣਾ ਗਿਆਨ ਹੈ ਤਾਂ ਤੈਨੂੰ ਬਚਾਊਗਾ, ਪਰ ਨਹੀਂ ਬਚਾਊ। ਤੇਰੇ ਕੋਲ ਗਿਆਨ ਹੈ ਤਾਂ ਤੂੰ ਉਹਦੇ ਜਾਲ ਚੋਂ ਬਚੇਗਾ, ਨਹੀਂ ਤੁਹਾਨੂੰ ਭਰਮ ਚ ਫਸਾ ਕੇ ਉਹ ਕਰਾਏ ਆਪਣੇ ਬਸ ਵਿੱਚ ਕਰ ਦੂਗਾ।
ਕਰਾਹੇ ਬਾਦੂ
ਜਿਵੇਂ ਸੰਤ ਕਰਦੇ ਨੇ, ਸੰਤ ਐਵੇਂ ਕਰਦੇ ਨੇ, ਹੋਰ ਕਰਦੇ। ਜੇ ਤੁਹਾਡੇ ਕੋਲ ਤਰਕ ਤਕੜੇ ਨੇ, ਸੰਤ ਤੁਹਾਡੇ ਨੇੜੇ ਵੀ ਨਹੀਂ ਹੁੰਦਾ। ਉਹ ਕਹਿੰਦਾ ਇਹਦੇ ਨਾਲ ਗੱਲ ਕਰਨੀ ਆਪਾਂ ਨੂੰ, ਬਸ ਇਹ ਹੋਰ ਹੈ ਵੀ ਇਹ ਸੱਪ ਜਿਹੜਾ ਆਪਣੇ ਮੰਦਰ 'ਚ ਨਹੀਂ ਹੁੰਦਾ। ਹਾਂ
ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।
ਹਾਂ, ਜੇ ਮੁਸ਼ਕਲ ਹੋਵੇ ਅਤਬਾਰੀ, ਜਿੱਥੇ ਮੁਸ਼ਕਲ ਪੈ ਜਾਂਦੀ ਹੈ ਸਾਨੂੰ, ਉੱਥੇ ਹਰ ਕੋ ਨਾਮ ਕਰਨਾ। ਜੇ ਕਹੇ ਵੀ ਭਾਈ ਜੋ ਹੋਣਾ ਹੁਣ ਹੋਣਾ ਹੀ ਹੈ, ਹੁਣ ਇਹਦਾ ਇਲਾਜ ਕੀ ਹੈ, ਚਿੰਤਾ ਕਰੇ ਤੇ ਕੀ ਹੋ ਜੂ? ਜਿਹਨੇ ਭਾਈ ਬਿਪਤਾ ਪਾਈ ਉਹਦਾ ਇਲਾਜ ਵੀ ਹੱਲ ਵੀ ਕਰੂ। ਲੈ ਇਹਦੇ ਨਾਲ ਹੀ ਕਹਿੰਦੇ ਹੌਲਾ ਹੋ ਗਿਆ, ਮਨ ਹੌਲਾ ਹੋ ਗਿਆ, ਜਾਂ ਜੋ ਹੋ ਜੂ ਹੋ ਜਾਂਦਾ ਜਿਹੜਾ ਕੋ ਹੁੰਦਾ, ਚੱਲ ਛੁੱਟੀ। ਕਮ ਕਮ ਚਿੰਤਾ ਤਾਂ ਖਤਮ ਹੋਈ, ਚਿੰਤਾ ਦਾ ਖਹਿੜਾ ਛੁੱਟਿਆ। ਚੱਲ ਹੁਣ ਆਉਂਦਾ ਭੁਚਾਲ ਆਉਂਦਾ, ਘਰਾਂ ਚ ਬਾਹਰ ਹੁੰਦਾ ਵੀ ਜਿਹੜਾ ਡਿੱਗਦਾ ਡਿੱਗ ਪਿਆ, ਆਪਣੀ ਜਾਨ ਬਚਾਓ। ਭੁਚਾਲ ਦੀ ਨਹੀਂ ਫਿਕਰ ਰਹਿੰਦੀ ਉਹਨਾਂ ਨੂੰ, ਕਹਿੰਦਾ ਆਪਾਂ ਸੇਫ ਹਾਂ, ਨੁਕਸਾਨ ਕੀ ਹੋ ਜੂ ਕੀ ਨਹੀਂ ਹੋ ਜੂ ਫਿਕਰ ਹੀ ਨਹੀਂ ਹੁੰਦਾ। ਭਾਣਾ ਮੰਨ ਲਿਆ ਵੀ ਇਹ ਤਾਂ ਹੁਣ ਡਿੱਗਣਾ ਹੀ ਆ ਸਭ ਕੁਝ, ਵੀ ਆਪ ਤਾਂ ਬਚੋ, ਚੰਗਾ ਹੋਇਆ ਪਤਾ ਲੱਗ ਗਿਆ ਆਪ ਥੱਲੇ ਨਾ ਆ ਗਏ, ਲੈ ਐਂ ਕਹਿੰਦਾ ਉਲਟਾ। ਜਦੋਂ ਭਾਣਾ ਮੰਨ ਲਈਦਾ ਫਿਰ ਹੌਲਾ ਹੋ ਜਾਈਦਾ, ਕਿੰਨਾ ਨੁਕਸਾਨ ਹੋਇਆ ਹੋਵੇ। ਤਾਂ 47 ਚ ਲੋਕ ਉੱਥੋਂ ਆਏ ਨੇ ਜਾਨਾਂ ਬਚਾ ਕੇ, ਸਾਰੇ ਕਹਿੰਦੇ ਜਾਨਾਂ ਬਚ ਗਈਆਂ, ਆ ਕੇ ਕੋਈ ਕੁਛ ਵੀ ਨਹੀਂ ਵਿਗੜਿਆ। ਇਧਰੋਂ ਵੀ ਗਏ ਨੇ, ਉਧਰੋਂ ਵੀ ਆਏ। ਭਾਣਾ ਮੰਨਣਾ ਹੀ ਪੈਂਦਾ ਨਾ। ਹਾਂਜੀ,
ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।
ਕਹਿੰਦਾ ਨਾਮ ਦੇ ਬਿਨਾਂ ਨਹੀਂ ਉਧਾਰ ਹੁੰਦਾ, ਖਿਨ ਮਾਹੇ ਉਧਾਰੀ। ਜੇ ਭਾਣਾ ਮੰਨ ਲਵੇ ਹਰ ਕੋ ਨਾਮ ਪਾਇਦਾ ਤੇ ਜਦੇ ਹੀ ਛੁੱਟੀ,
ਉੱਭਰ ਆਉਂਦਾ ਪੋਜੀਸ਼ਨ
ਚਿੰਤਾ ਖਤਮ।
ਜਦੇ ਚਿੰਤਾ ਖਤਮ।
ਅਨਿਕ ਪੁੰਨੈ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੇ।
ਪੁੰਨ ਚਰਨ, ਕਿੰਨੇ ਪ੍ਰਕਾਰ ਦੇ ਪੁੰਨ, ਚਰਨ ਦਾ ਅਰਥ ਤੇ ਪ੍ਰਕਾਰ ਆ ਗਿਆ, ਕਿਸਮ।
ਹਾਂ ਕਿਸਮ ਹਾਂ ਚਰਨ ਹਿੱਸੇ
ਅਨਿਕ ਪੁੰਨੈ ਚਰਨ ਕਰਤ ਨਹੀਂ ਤਰੈ।
ਚਰਨ ਇੱਥੇ,
ਚਰਨ ਦੇ ਅਰਥ ਸਾਰੇ ਕਿਤੇ ਪੈਰ ਕੀਤੇ, ਕਿਤੇ ਵੀ ਟੀਕਾਕਾਰ ਨੇ ਕਿਤੇ ਚਰਨ ਦੇ ਅਰਥ ਨਹੀਂ ਕੀਤੇ, ਕਿਸੇ
ਕਿਸਾ
ਚਰਨ ਇੱਥੇ ਆਇਆ ਤਾਂ ਹੋਇਆ ਨਾ।
ਮਹਾਨ ਕੋਸ਼ ਵੀ ਨਹੀਂ ਆਇਆ।
ਹੁਣ ਚਰਨ ਦਾ ਅਰਥ ਕਿਵੇਂ ਕਰ ਦੋਗੇ ਤੁਸੀਂ?
ਇੱਥੇ ਕੀ ਕਰਿਆ ਹੋਇਆ?
ਹਾਂ ਕਿੱਥੇ?
ਇੱਥੇ
ਇਹ ਤਾਂ ਹਿੱਸਾ ਹੀ ਹੈ ਕਿਸਮ।
ਨਹੀਂ, ਉਹਨਾਂ ਨੇ ਕੀ ਕਰਿਆ?
ਉਹਨਾਂ ਨੇ ਤਾਂ ਆਹੀ ਮੰਨ ਕੇ ਵੀ ਪੈਰ।
ਨਾ ਉਹਨਾਂ ਨੇ ਹੋਰ ਕੁਝ ਕਰਤਾ ਹੋਣਾ ਇੱਥੇ ਆ ਕੇ ਫਸੇ ਤਾਂ ਹੋਰ ਕੋ ਕਰ ਜਾਂਦੇ, ਉਹਨਾਂ ਕਰਮ ਕਰ ਦੇਣਗੇ, ਉਹ ਚਰਨ ਦਾ ਕਰਮ ਕਰ ਦੇਣਗੇ, ਕੀ ਫਰਕ ਪੈਂਦਾ ਉਹਨਾਂ ਨੂੰ? ਇਹ ਜਾਂ ਕਦੇ ਕਿਹੜਾ ਜਪਾ ਕੇ ਲੰਘੇ ਹੋਏ ਨੇ ਟੀਕਾਕਾਰ, ਉਹ ਅਸੀਂ ਗੌਰ ਨਾਲ ਮੈਂ ਪੜ੍ਹਦਾ ਰਹਿਣਾ ਟੀਕੇ ਕਿ ਇੱਥੋਂ ਕੀ ਕਰਦੇ ਨੇ, ਉਹ ਜਾਂ ਕੋ ਕਰਕੇ ਲੰਘ ਜਾਂਦੇ। ਆਮ ਲੋਕਾਂ ਨੂੰ ਕਿਹੜਾ ਪਤਾ ਲੱਗਦਾ, ਉਹਦਾ ਬਰੀਕੀ ਵਾਲੇ ਨੂੰ ਆਮ ਪਤਾ ਲੱਗਦਾ।
ਵੈਸੇ ਉਹਨਾਂ ਨੇ ਕੀਤੇ ਹੋਏ ਸ਼ਾਸਤਰ ਵਾਲਿਆਂ ਨੇ ਅਰਥ ਚਾਰ ਚਰਨ ਜਿਵੇਂ ਕਹਿੰਦੇ ਨੇ, ਚਾਰ ਹਿੱਸੇ
ਹਾਂ ਹਾਂ ਹਾਂ, ਉਹਦੇ ਵਿੱਚ ਓਹੋ ਇਹਦੇ ਵਿੱਚ ਚਰਨੇ ਆਉਂਦੇ ਨੇ, ਇਹਦੇ ਵਿੱਚ ਆਪਣਾ
ਉਹਨਾਂ ਦੇ ਚੱਲਦਾ ਉਹ ਅਰਥ ਹੈ ਬਾਈ ਪਾਰਟ।
ਜੋਤਿਸ਼ ਵਿੱਚ ਸਾਰੇ ਚਰਨੇ ਚੱਲਦੇ ਨੇ।
ਹਾਂ।
ਚਰਨ ਚਲੋ ਮਾਰ ਗੋਬਿੰਦ।
ਹੂੰ
ਦੋ ਇੱਕ ਚਰਨ ਦ੍ਰਿਸ਼ਟੀ, ਦੋ ਚਰਨ ਦ੍ਰਿਸ਼ਟੀ ਆਉਂਦਾ ਨੀ, ਤਿੰਨ ਚਰਨ ਦ੍ਰਿਸ਼ਟੀ, ਸੂਰਜ ਦੀ ਗਿਰਦੀ ਇੱਥੇ ਪੈਂਦੀ ਹੈ, ਉਹ ਪੈਂਦੀ ਹੈ।
ਹੂੰ ਹੂੰ
ਗ੍ਰਹਿਾਂ ਦੀ ਦ੍ਰਿਸ਼ਟੀ ਜਿਹੜੀ ਹੁੰਦੀ ਚਰਨ ਹੁੰਦੀ ਹੈ, ਪਾਰਟ ਬਾਈ ਪਾਰਟ ਪਾਰਟ ਹੁੰਦਾ ਅੱਛਾ।
ਹੂੰ
ਅਨਿਕ ਪੁੰਨੇ ਚਰਨ ਨਹੀਂ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੇ।
ਅਨੇਕਾ ਪ੍ਰਕਾਰ ਦੇ ਪੁੰਨ ਕਰਮ ਕਰਦਾ ਰਹੇ, ਉਹਨੂੰ ਹੁੰਦਾ ਹੀ ਕਰਮ,
ਕਰਤ ਨਹੀਂ ਤਰੈ,
ਹੂੰ
ਉਹਨੂੰ ਹੁੰਦਾ ਹੀ ਕਰਮ।
ਅਨਿਕ ਪੁੰਨੇ ਚਰਨ ਕਰਤ ਨਹੀਂ ਤਰੈ,
ਅਨੇਕ ਪ੍ਰਕਾਰ ਦੇ ਪੁੰਨ ਕਰਮ ਕਰਦਾ ਰਹੇ ਜੇ, ਹਾਂ ਤਾਂ ਭਰਮ ਨਹੀਂ ਦੂਰ ਹੁੰਦਾ ਇਹਦੇ ਨਾਲ।
ਨਹੀਂ ਤਰੈ, ਨਹੀਂ ਤਰੈ।
ਹੂੰ।
ਹਾਂ, ਚਿੰਤਾ ਦੂਰ ਨਹੀਂ ਹੁੰਦੀ ਇਹਦੇ ਨਾਲ। ਪਾਪ ਆ ਜਿਹੜੀ ਅੰਦਰੋਂ ਕਲਪਨਾ ਹੈ, ਤ੍ਰਿਸ਼ਨਾ, ਇਹ ਦੂਰ ਨਹੀਂ ਹੁੰਦੀ ਇਹਦੇ ਨਾਲ। ਅੱਗੇ ਰਸਤਾ ਨਾ ਹਰ ਕਾ ਨਾਮ
ਹਰ ਕੋ ਨਾਮ ਕੋਟ ਪਾਪ ਹਰ ਪਰ ਹਰੇ।
ਕੋਟ ਪਾਪ ਨਾਮ ਦਾ ਵਿਰੋਧ ਜਿਹੜਾ ਕਰ ਰਿਹਾ, ਤ੍ਰਿਸ਼ਨਾ ਜਿਹੜੀ ਉਹ ਹਰ ਦਿੰਦੀ ਹੈ। ਤ੍ਰਿਸ਼ਨਾ ਵੀ ਇਸ ਨੂੰ
ਹਰ ਕਾ ਨਾਮ ਕਲਪਨਾ ਖਤਮ ਕਰ ਦਿੰਦਾ, ਕਲਪਨਾ ਕਰਨੀ ਪਾਪ ਹੁਕਮ ਦਾ ਵਿਰੋਧ ਹੈ।
ਹਾਂ ਕਰਮ ਕਰ, ਹਾਂ ਆਹੋ, ਭਾਣੇ ਤੋਂ ਬਾਹਰ ਰਹਿੰਦਾ, ਆਪਣੇ ਭਾਣੇ ਚੱਲਦਾ ਹੈ, ਇਹ ਪਾਪ ਹੈ। ਜਾਂ ਆਪਣੇ ਭਾਣੇ ਗੁਰ ਕੇ ਭਾਣੇ ਜਦ ਹੁਕਮ ਚੱਲਦਾ, ਆਪਣਾ ਭਾਣਾ ਆਪੇ ਖਤਮ। ਆਪਣੇ ਭਾਣੇ ਦੇ ਵਿੱਚ ਸਾਰੀ ਚਿੰਤਾ ਹੈ, ਆਪਣੇ ਭਾਣੇ 'ਚ ਪਾਪ ਹੈ।
ਹੂੰ।
ਹਰ ਕੋ ਨਾਮ ਕੋਟ ਪਾਪ ਪਰ ਹਰੇ।
ਆ ਕੋਟ ਪਾਪ ਜਿਹੜੇ ਕਰੋੜਾਂ ਪ੍ਰਕਾਰ ਦਾ ਵਿਰੋਧ ਕਰਦਾ ਹੁਕਮ ਦਾ, ਉਹ ਹਟ ਜਾਂਦਾ।
ਗੁਰਮੁਖ ਨਾਮ ਜਪੋ ਮਨ ਮੇਰੇ, Nanak ਪਾਵੋ ਸੁਖ ਘਨੇਰੇ।
ਗੁਰਮੁਖੀ ਨਾਮ ਜਪੋ ਮਨ ਮੇਰੇ, ਮਨੂੰ ਕਿਹਾ ਨਾਮ ਤਾਂ ਜਪੋ ਪਰ ਗੁਰਮੁਖਾਂ ਵਾਲਾ ਜਪੋ। ਇਹਦਾ ਮਤਲਬ ਹੋਰ ਨਾਮ ਵੀ ਹੈਗੇ ਬਿਨਾਂ ਗੁਰਮੁਖਾਂ ਤੋਂ, ਮਨਮੁਖਾਂ ਦੇ ਨਾਮ ਵੀ ਹੈਗੇ ਨੇ। ਜਿਹੜੇ ਰਾਮ ਰਾਮ ਕਰਦਾ ਸਭ ਜੱਗ ਫਿਰ ਰਾਮ ਨਾ ਪਾਇਆ ਜਾਈਏ, ਮਨਮੁਖਾਂ ਦਾ ਰਾਮ ਸੀ। ਆ ਹੁਣ ਵਾਹਿਗੁਰੂ ਵਾਹਿਗੁਰੂ ਕਰ ਲਿਆ, ਉਹ ਵੀ ਹੋ ਜਾਈਏ। ਗੁਰਮੁਖਾਂ ਵਾਲਾ ਨਾਮ ਕੁਝ ਅਲੱਗ ਕਿਸਮ ਦਾ ਹੈਗਾ। ਇਹਦਾ ਮਤਲਬ ਗੁਰਮੁਖੀ ਨਾਮ ਜਪੋ ਮਨ ਮੇਰੇ, ਗੁਰਮੁਖਾਂ ਵਾਲਾ ਜਪਣਾ ਵੀ ਇੱਕ ਅੱਜ ਉਹ ਮੇਰੇ ਨਾਲ ਗੁਰਜੀਤ ਗੱਲ ਕਰਦਾ ਸੀ ਉੱਥੇ, ਉਹ ਹੈਗਾ ਉਹਦੇ ਚ ਇੱਕ ਤਾਂ ਹੈਗਾ ਨਾਰਦ, ਇੱਕ ਸਾਰਦ। ਨਾਰਦ ਸਾਰਦ ਕਰੇ ਖਵਾਸੀ, ਕੋਲ ਬੈਠੀ ਬੀਬੀ ਕਮਲਾ ਦਾਸੀ। ਜਿਹੜੇ ਅਮੱਤਾਂ ਨੇ ਸਾਖਤਾਂ ਦੀਆਂ, ਇਹ ਸਾਰਦਾਂ ਦੀਆਂ ਬਣਾਈਆਂ ਹੋਈਆਂ ਨੇ, ਇਹਨਾਂ ਨੂੰ ਸਾਰਦ ਕਿਹਾ। ਜਿਹੜੇ ਰੱਦ ਹੋ ਗਏ,
ਸਾਰੇ ਗੱਲ
ਸਭ ਕੁਝ ਰੱਦ ਹੈ ਜਿਹਨਾਂ ਦਾ ਸਾਰ ਰੱਦ ਨੇ। ਨਾ ਰੱਦ ਉਹ ਹੈ ਜਿਹਦਾ ਕੁਝ ਵੀ ਰੱਦ ਨਹੀਂ ਹੁੰਦਾ।
ਨਾਰਦ
ਇਹ ਨਾਰਦੀ ਭਗਤੀ ਆਪਣੇ ਵਾਲੀ, ਉਹ ਸਾਰੀ ਰੱਦੀ ਦੀ ਟੋਕਰੀ ਵਾਲੀ ਭਗਤੀ।
ਨਾਰਦ ਨਾਰਦ
ਰੱਦ ਹੋਈ ਵੀ ਕੰਡੈਮ ਕੀਤੀ ਜੀ।
ਨਾਰਦ ਸਾਰਦ ਕਰੇ ਖਵਾਸੀ। ਇੱਥੇ ਨਾਰਦ ਔਰ ਸਾਰਦ ਬੈਠ ਕੇ ਆਪਾਂ ਜਾਬਾਂ ਦਾ ਭੇੜ ਕਰਦੇ ਨੇ, ਇੱਕ ਦੂਜੇ ਨਾਲ ਚਰਚਾ ਕਰਦੇ ਨੇ ਨਾ। ਖਵਾਸੀ ਉਹ ਉਹਨੂੰ ਕੁਝ ਖਿਲਾਉਂਦਾ ਹੈ, ਦੱਸਦਾ ਗਿਆਨ, ਉਹ ਉਹਨੂੰ ਦਿੰਦਾ।
ਖਵਾਸੀ
ਖਵਾਸੀ ਉਹੀ ਹੁੰਦੀ ਆ, ਉਹ ਗਿਆਨ ਭੋਜਨ ਗਿਆਨ ਹੀ ਹੁੰਦਾ ਨਾ, ਦੋਹਾਂ ਦਾ ਗਿਆਨ ਭੋਜਨ ਹੀ ਹੈ
ਆਦਾਨ ਪ੍ਰਦਾਨ ਕਰਨਾ ਤਾਂ
ਗਿਆਨ ਦਾ ਆਦਾਨ ਪ੍ਰਦਾਨ।
ਨਾ। ਉਹ ਆਪਣਾ ਗਿਆਨ ਦਿੰਦਾ, ਉਹ ਆਪਣਾ ਦਿੰਦਾ। ਕਰੇ ਖਵਾਸੀ। ਕੋਲ ਬੈਠੀ ਬੀਬੀ ਕਮਲਾ ਦਾਸੀ, ਕੋਲ ਬੈਠੀ ਹੈ ਜਦ Gurmat, ਜਦ ਵਿਵੇਕ ਬੁੱਧੀ ਹੋਵੇ
ਵਿਵੇਕ ਬੁੱਧੀ ਬੈਠੀ
ਫੇਰ ਰੱਦ ਹੁੰਦੇ ਨੇ। ਜੇ ਤਾਂ ਵਿਵੇਕ ਬੁੱਧੀ ਹੋਵੇ ਫੇਰ ਤਾਂ ਸਾਰਾ ਰੱਦ ਗਏ ਪਛਾਣੇ। ਉਹ ਕਹਿੰਦੀ ਹੈ ਸਾਰਦ ਨਾਲ ਉਹਦੇ ਨਾਲ ਰੱਖੇ ਨੇ, ਜਿਹੜੀ ਕੋਲ ਬੈਠੀ ਹੈ ਉਹਨੇ ਤਾਂ ਸਾਰਦ ਨਾਲ ਕਿਹਾ ਦੋਹਾਂ ਨੂੰ ਵੀ ਤੇਰੇ ਸਾਰੇ ਹੀ ਰੱਦ, ਇਹਦੇ ਸਾਰੇ ਠੀਕ।
ਉੱਥੇ ਤਾਂ ਲਾਉਣ ਆਏ ਨੇ।
ਉਹ ਕਹਿੰਦਾ ਵੀ ਸਾਰਦ, ਉਹਨਾਂ ਨੇ ਕਿਹਾ ਸ਼ਾਰਦਾ ਕੋਈ ਦੇਵੀ ਹੈ, ਸ਼ਾਰਦਾ ਦੇਵੀ, ਉਹਦੇ ਹੱਥ ਕਰੀ ਬੈਠੇ।
ਅੱਛਾ ਤਾਂ ਹੈਗੀ ਆ।
ਗੁਰਜੀਤ ਕਹਿੰਦਾ ਆ ਕੀ ਕਰੀ ਬੈਠੇ? ਮੈਂ ਚਲੋ ਕਰੀ ਜਾਂਦੇ ਇਹਨਾਂ ਨੂੰ, ਇਹ ਤਾਂ ਹੁਣ ਕੁਝ ਕਰਨਗੇ ਵਿਚਾਰੇ, ਇਹਨਾਂ ਦਾ ਦਿਮਾਗ ਇੱਥੇ ਨੂੰ ਚਲਾ ਗਿਆ, ਇਹਨਾਂ ਨੇ ਇਹ ਕਰ ਲਿਆ।
ਉਹ ਜੁੱਤੀ ਜੀ ਸ਼ਹਿਰ ਦਾ ਉਹ ਤਾਂ
ਹਾਂ, ਸਾ ਰੱਦ ਹੈ ਲਫ਼ਜ਼, ਜੋ ਕੁਝ ਰੱਦ ਹੋ ਗਿਆ, ਤਪ ਜੋ ਰੱਦ ਹੋ ਗਿਆ, ਨਾਮ ਜੋ ਰੱਦ ਹੋ ਗਿਆ, ਉਹ ਨਾਮ ਹੈ ਜਿਹੜਾ ਗੁਰਮੁਖੀ ਨਾਮ, ਇਹ ਰੱਦ ਨਹੀਂ ਹੋ ਸਕਦਾ।
ਨਾਰਦ
ਇਹ ਨਾ ਰੱਦ ਹੈ। ਇਹ ਨਾਰਦ ਭਗਤੀ ਦਾ ਜਪ, ਨਾਰਦ ਦੀ ਭਗਤੀ ਦਾ ਨਾਮ, ਨਾਰਦ ਦੀ ਸਿਮਰਨ, ਇਹ ਰੱਦ ਨਹੀਂ ਹੈ। ਇਹ ਤਾਂ ਹੀ ਪ੍ਰਵਾਨ ਹੈ ਦਰਗਾਹ 'ਚ। ਪੰਜ ਪ੍ਰਵਾਨ, ਪੰਜ ਪ੍ਰਧਾਨ, ਇਹ ਪ੍ਰਵਾਨ ਇਹਦੇ ਗਿਆਨੀਓ ਪ੍ਰਵਾਨ, ਇਹਦਾ ਗਿਆਨ ਹੈ ਪ੍ਰਵਾਨ ਹੈ ਉੱਥੇ, ਇਹਦਾ ਨਾਮ ਹੈ ਪ੍ਰਵਾਨ ਹੈ ਉੱਥੇ, ਬਾਕੀ ਦੂਏ ਪ੍ਰਵਾਨ ਨਹੀਂ, ਨਾਮ ਹੀ ਨਹੀਂ ਹੈ ਉਹ। ਹਾਂਜੀ
ਗੁਰਮੁਖੀ ਨਾਮ ਜਪੋ ਮਨ ਮੇਰੇ, Nanak ਪਾਵੋ ਸੂਖ ਘਨੇਰੇ।
ਹਾਂ, ਗੁਰਮੁਖੀ ਨਾਮ ਜਪੋ ਮਨ ਮੇਰੇ, ਜਿਹੜਾ ਗੁਰਮੁਖਾਂ ਵਾਲਾ ਨਾਮ ਹੈ Gurbani ਦੇ ਵਿੱਚ, ਇਹਨੂੰ ਸਮਝੋ, ਇਹਨੂੰ ਜਪੋ, ਫੇਰ ਘਨੇਰੇ ਸੁਖ ਨੇ। ਗੁਰਮੁਖੀ ਪਾਵੋ ਨਾਮ ਜਪੋ ਮਨ ਮੇਰੇ, Nanak ਪਾਵੋ ਸੁਖ।
ਸੂਖ Nanak ਪਾਵੋ ਸੂਖ ਘਨੇਰੇ।
Nanak ਕਹਿੰਦਾ ਫੇਰ ਬੜੇ ਸੁਖ ਨੇ। ਉਹ ਇਹ ਹੱਡ ਬੀਤੀ ਹੈ, ਆ ਪੰਕਤੀ Nanak ਦੀ ਹੱਡ ਬੀਤੀ ਹੈ ਪੰਜਵੇਂ ਪਾਤਸ਼ਾਹ ਦੀ, ਵੀ ਆਪਣੇ ਮਨ ਨੂੰ ਤਾਂ ਕਹਿੰਦੇ ਨੇ, ਪਰ ਮਨ ਸਾਰਿਆਂ ਦਾ ਹੀ ਆਪਣਾ।
ਵੀ ਜੇ ਤੂੰ ਆ ਗੱਲ ਵਿੱਚ ਹਾਲਾਂਕਿ ਸੁੱਖ ਨੇ ਤਾਂ ਪਾ ਲਿਆ, ਪਰ ਜੇ ਜਪਦੇ ਵੀ ਰਹੋ ਨਾ ਬਿਸਰੋ ਤਾਂ ਵੀ ਘਨੇਰੇ ਪਾਉਂਦੇ ਰਹੋ। Nanak ਪਾਵੋ।
ਸੁਖ।
ਨੇ।